ਨਸ਼ੇ ਦੇ ਖਿਲਾਫ ਮੁਹਿੰਮ ਚਲਾ ਰਹੀ ਹੈਗੀ। ਅੱਜ ਜਿਹੜਾ ਹੈਗਾ ਅਸੀਂ ਇੱਕ ਫਿਰ ਤੋਂ ਅਹ, ਪੂਰੇ ਪਿਛਲੇ ਤੁਸੀਂ ਜਦੋਂ ਤੁਹਾਨੂੰ ਪਤਾ ਹੈਗਾ ਕਿ ਵੀ ਇਲੈਕਸ਼ਨ 'ਚ ਤੇ ਬਾਕੀ ਪ੍ਰੋਸੈਸ 'ਚ ਕਾਫੀ ਟਾਈਮ ਤੋਂ ਆਪਾਂ ਬਾਕੀ ਚੀਜ਼ਾਂ 'ਚ ਰਹੇ ਹੈਗੇ, ਫਿਰ ਤੋਂ ਜਿਹੜਾ ਹੈਗਾ ਆਪਣੀ ਮੇਨ ਪ੍ਰਾਇੋਰਟੀ ਨਸ਼ੇ ਤੇ ਲ- ਦੇ ਖਿਲਾਫ ਕਾਰਵਾਈ ਨੂੰ ਦਿੰਦੇ ਹੋਏ ਅੱਜ ਫਿਰ ਅਸੀਂ ਪੂਰੇ ਜ਼ਿਲ੍ਹੇ 'ਚ ਮੁਹਿੰਮ ਚਲਾਈ ਹੈਗੀ, ਜਿਹਦੇ ਵਿੱਚ ਕੋਆਰਡੀਨੇਟਡ ਸਰਚ ਐਂਡ ਅੱਜ ਅਸੀਂ ਇੱਥੇ ਮੈਂ ਤੇ ਐਸਪੀ ਆਪਰੇਸ਼ਨ ਤੇ D S P city, incharge C I A, S H O Sadar, S H O Model Town ਤੇ ਬਾਕੀ ਸਾਰੀ ਟੀਮ ਜਿਹੜੀ ਹੈਗੀ, ਅੱਜ ਇੱਥੇ ਬਹਾਦੁਰਪੁਰ ਕਾਲੋਨੀ 'ਚ ਜਿਹੜਾ ਹੈਗਾ ਉਹ search operation ਚਲਾਇਆ ਹੈਗਾ। ਇਸ ਤੋਂ ਇਲਾਵਾ ਸਾਡੇ search operation ਦੋ ਐਸਪੀਜ਼ ਦੀ ਨਿਗਰਾਨੀ ਹੇਠ, ਐਸਪੀ ਡੀ ਦੀ ਨਿਗਰਾਨੀ ਹੇਠ ਟਾਂਡਾ ਸਬ ਡਿਵੀਜ਼ਨ 'ਚ ਚੱਲ ਰਿਹਾ ਹੈਗਾ, ਐਸਪੀ ਪੀਬੀਆਈ ਦੀ ਨਿਗਰਾਨੀ ਹੇਠ ਗੜਸ਼ੰਕਰ ਸਬ ਡਿਵੀਜ਼ਨ 'ਚ ਚੱਲ ਰਿਹਾ ਹੈਗਾ। ਉਸ ਤੋਂ ਇਲਾਵਾ ਸਾਡੇ ਡੀਐਸਪੀ ਜਿਹੜੇ ਹੈਗੇ, ਡੀਐਸਪੀ ਡੀ, ਉਹ ਅ, ਆਪਣੇ ਅ, ਮੇਟਿਆਣਾ ਤੇ ਅ, ਗੜਦੀ ਆਪਣੇ ਚੱਬੇਵਾਲ police ਸਟੇਸ਼ਨ 'ਚ ਚਲਾ ਰਹੇ ਹੈਗੇ ਤੇ ਉਸੇ ਤਰੀਕੇ ਨਾਲ ਡੀਐਸਪੀ ਜਿਹੜੇ ਰੂਰਲ ਹੈਗੇ, ਉਹ ਅਮ, ਆਪਣਾ police ਸਟੇਸ਼ਨ ਬੁੱਲੋਵਾਲ ਦੇ ਏਰੀਆ 'ਚ ਚਲਾ ਰਹੇ ਹੈਗੇ। ਅ, ਇਸੇ ਤਰੀਕੇ ਨਾਲ ਦਸੂਹਾ ਡੀਐਸਪੀ ਵੀ search operation ਚਲਾ ਰਹੇ ਹੈਗੇ। ਅਲੱਗ-ਅਲੱਗ ਸਾਰੇ ਹੀ ਅਫਸਰਸ ਕਈ ਥਾਵਾਂ ਤੇ ਅ, ਮੇਰੀ ਮੇਰੇ ਨਾਲ ਮੇਰੀ ਟੀਮ ਮਿਲ ਕੇ ਕੰਮ ਕਰ ਰਹੀ ਹੈਗੀ, ਕਈ ਥਾਵਾਂ ਤੇ ਐਸਪੀਜ਼ ਕਰ ਰਹੇ ਹੈਗੇ, ਕਈ ਥਾਵਾਂ ਤੇ ਡੀਐਸਪੀਜ਼ ਕਰ ਰਹੇ ਹੈਗੇ। ਪੂਰੇ ਜ਼ਿਲ੍ਹੇ 'ਚ ਅੱਜ ਅਸੀਂ ਲਗਭਗ ਅੱਠ search operation ਚਲਾ ਰਹੇ ਹਾਂ ਤੇ ਜਿਹਦੇ ਵਿੱਚ ਸਾਡੇ ਲਗਭਗ ਸਾਢੇ ਚਾਰ ਸੌ ਮੁਲਾਜ਼ਮ ਅੱਜ ਡਰੱਗਸ ਦੇ ਖਿਲਾਫ ਜਿਹੜੀ ਇੱਕ ਅਮ, ਇਹਨੂੰ ਮੁਕੰਮਲ ਤੌਰ ਤੋਂ ਖਤਮ ਕਰਨ ਦੀ ਜਿਹੜੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈਗੀ, ਉਹਦੇ ਅ, ਸੰਬੰਧ ਚ ਕਾਰਵਾਈ ਕਰ ਰਹੇ ਹੈਗੇ। ਕਾਫੀ ਥਾਵਾਂ ਤੇ ਅਸੀਂ ਅ, ਬੰਦੇ ਵੀ ਫੜੇ ਹੈਗੇ, ਕੁਝ ਅਨਆਇਡੈਂਟੀਫਾਈਡ ਵਹੀਕਲਸ ਵੀ ਰਾਉਂਡ ਅਪ ਕੀਤੇ ਹੈਗੇ। ਇੱਥੋਂ ਵੀ ਅਸੀਂ ਅ, ਇੱਕ ਕੁਝ ਡਰੱਗ ਰਿਕਵਰੀ ਪਲੱਸ ਕਾਫੀ ਸਾਰੇ ਮੋਬਾਈਲ ਫੋਨਸ, ਕੁਝ unidentified two wheelers round up ਕੀਤੇ ਹੈਗੇ ਤੇ ਉਸ ਤੋਂ ਇਲਾਵਾ ਵੀ ਬਾਕੀ ਥਾਵਾਂ ਤੇ ਕਾਰਵਾਈ ਚੱਲ ਰਹੀ ਹੈਗੀ। ਜਿਹੜੀ ਸ- ਅ, ਸਾਡੀ ਕਾਰਗੁਜ਼ਾਰੀ ਹੈਗੀ ਅੱਜ ਦੇ ਕਾਰਡਨ ਐਂਡ search operation ਦੀ, ਉਹਦੇ ਬਾਰੇ ਤੁਹਾਨੂੰ ਹੋਰ ਡਿਟੇਲ ਚ ਤਫਸੀਲ ਚ ਦੱਸ ਦਿਆਂਗੇ ਜਦੋਂ ਸਾਰੀ ਡ- ਜ਼ਿਲ੍ਹੇ ਦੀ ਕਾਰਵਾਈ ਕੰਪਾਈਲ ਹੋ ਜਾਂਦੀ ਹੈਗੀ। ਆਪਾਂ ਸਾਰੇ ਮਿਲ ਕੇ, ਮੇਰੀ ਅਪੀਲ ਆਹੀ ਹੈਗੀ, ਹੁਣ ਇੱਥੇ ਵੀ ਜਿੱਦਾਂ ਮੈਂ ਲੋਕਾਂ ਨਾਲ ਇੰਟਰੈਕਟ ਕੀਤਾ ਹੈਗਾ, ਹੁਣ ਇੱਥੇ ਦੋ ਘਰ ਹੈਗੇ ਜਿੱਥੇ ਨਸ਼ਾ ਜਿਹੜਾ ਹੈਗਾ ਉਹ ਗਾਹੇ ਬਗਾਹੇ ਸ਼ਾਮ ਸਵੇਰੇ ਜਿਹੜੇ ਲੋਕ ਵੇਚਦੇ ਹੈਗੇ ਤੇ ਉੱਥੇ ਜਿਹੜਾ ਹੈਗਾ ਜਿਹੜੇ ਪੜੋਸੀ ਹੈਗੇ ਉਹ ਉਹਨਾਂ ਦੇ ਅਗੇਂਸਟ ਹੈਗੇ, ਬਟ ਮੁਖਰ ਤੌਰ ਤੇ ਉਹਨਾਂ ਦੀ ਆਵਾਜ਼ ਨਹੀਂ ਹੁੰਦੀ ਐਕਟਿਵ ਤੌਰ ਤੇ। ਮੇਰੀ ਰਿਕੁਐਸਟ ਆ ਹੈਗੀ ਕਿ police ਤੇ ਜੋ ਪਬਲਿਕ ਜਦੋਂ ਮਿਲ ਕੇ ਨਸ਼ੇ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਖੜੀ ਹੋ ਜਾਏਗੀ ਕਿ ਜੀ ਅਸੀਂ ਨਹੀਂ ਵਿਕਣ ਦੇਣਾ, ਮਤਲਬ ਨਹੀਂ ਵਿਕਣ ਦੇਣਾ, ਤੋ ਫਿਰ ਜਿਹੜਾ ਹੈਗਾ ਇਹਦਾ ਖਾਤਮਾ ਹੋਏਗਾ। police ਤੇ ਸੁਸਾਇਟੀ, ਸਮਾਜ ਦੋਨੋਂ ਮਿਲ ਕੇ ਜਿਹੜਾ ਹੈਗਾ ਆਪਾਂ ਕਾਰਵਾਈ ਕਰਾਂਗੇ ਤੇ ਉਹਦਾ ਰਿਜ਼ਲਟ ਆਪਾਂ ਨੂੰ ਨਸ਼ੇ ਦੇ ਖਾਤਮੇ ਦੇ ਰੂਪ ਚ ਮਿਲੇਗਾ। ਆਪਾਂ ਹਮੇਸ਼ਾ, Hoshiarpur ਪੁਲਿਸ ਹਮੇਸ਼ਾ ਨਸ਼ੇ ਦੇ ਖਾਤਮੇ ਵਾਸਤੇ ਤਿਆਰ ਹੈਗੀ, ਬਹੁਤ ਮੁਕੰਮਲ ਕੋਸ਼ਿਸ਼ ਕਰ ਰਹੀ ਹੈਗੀ। ਲੋਕਾਂ ਨੂੰ ਅਪੀਲ ਹੈਗੀ ਕਿ ਉਹ ਆਗੇ ਵੱਧ ਚੜ੍ਹ ਕਰ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਨ, ਅਸੀਂ ਉਹਨਾਂ ਨਾਲ ਮਿਲ ਕੇ ਕਾਰਵਾਈ ਕਰਾਂਗੇ ਤੇ ਇਹਨੂੰ ਖਤਮ ਕਰਾਂਗੇ।
ਸਰ, Hoshiarpur ਦੇ ਆਲੇ ਦੁਆਲੇ ਪਿੰਡਾਂ ਵਿੱਚ ਵੀ ਕਾਫੀ ਨਸ਼ਾ ਜਿਹੜਾ ਵਿਕ ਰਿਹਾ ਤੇ ਲੋਕੀ ਵੀ ਕਹਿ ਰਹੇ ਕਿ ਨਸ਼ਾ ਵਿਕ ਰਿਹਾ ਤਾਂ police ਵਾਲੇ ਕਾਰਵਾਈ ਨਹੀਂ ਕਰ ਰਹੇ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਹੈਗਾ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਚ ਦੋ ਗੱਲਾਂ ਹੈਗੀਆਂ ਕਿ ਜਿੱਥੇ ਨਸ਼ਾ ਜਿੱਥੇ ਵੀ ਕਿਤੇ ਵਿਕਦਾ ਹੈਗਾ, ਪਬਲਿਕ ਕੀ ਕਹਿੰਦੀ ਹੈ ਕਿ ਪਬਲਿਕ ਕਹਿੰਦੀ ਜੀ ਅੱਛਾ ਨਸ਼ਾ ਵਿਕ ਰਿਹਾ, ਕਾਰਵਾਈ ਕੋਈ ਨਹੀਂ।
ਤੁਸੀਂ
ਠੀਕ ਹੈ। ਜਦੋਂ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ police ਦੇ ਨਾਲ ਅਸੀਂ ਅਸੀਂ ਮੁਹਿੰਮ ਸ਼ੁਰੂ ਕਰ ਰਹੇ ਹਾਂ। ਜਿਹੜੇ ਜਿਹੜੇ ਡਰੱਗ ਹੌਟਸਪੌਟਸ ਹੈਗੇ, ਉੱਥੇ ਜਿਹੜੇ ਆਸ-ਪਾਸ ਦੇ ਰਹਿਣ ਵਾਲੇ ਵਸਨੀਕ ਹੈਗੇ, ਉਹਨਾਂ ਨਾਲ ਇੱਕ ਮੀਟਿੰਗ ਕਰਕੇ ਉਹਨਾਂ ਨਾਲ ਸਾਂਝਾ ਤੌਰ ਤੇ police ਦੀ ਤੇ ਉਹਨਾਂ ਦੀ ਇੱਕ ਜੁਆਇੰਟ ਜਿਹੜੀ ਹੈਗੀ ਕਾਰਵਾਈ, ਉਹਨਾਂ ਨੂੰ ਇਨਫੋਰਮੇਸ਼ਨ ਦੇਣੀ, ਅਨੋਨਿਮਸ ਇਨਫੋਰਮੇਸ਼ਨ ਦੇਣੀ, ਉਹਨਾਂ ਦਾ ਕੋਈ ਕਾਰਵਾਈ 'ਚ ਕੋਈ ਹਿੱਸਾ ਨਹੀਂ ਹੋਣਾ, ਉਹਨਾਂ ਦਾ ਕਿਤੇ ਨਾਮ ਨਹੀਂ ਆਣਾ। ਕਾਰਵਾਈ ਕਰੇਗੀ police ਤੇ ਇਨਫੋਰਮੇਸ਼ਨ ਦੇਗੀ ਪਬਲਿਕ। ਦੋਨੋਂ ਮਿਲ ਕੇ ਆਪਾਂ ਜਿਹੜਾ ਹੈਗਾ ਇਹਨੂੰ ਖਤਮ ਕਰਨਾ, ਮੁਕੰਮਲ ਤੌਰ ਤੇ ਖਤਮ ਕਰਨਾ, ਸਾਰੇ ਜ਼ਿਲ੍ਹੇ 'ਚ ਆਪਾਂ ਕਰਾਂਗੇ ਸਟੈਪ ਬਾਈ ਸਟੈਪ। ਜਿਹੜਾ ਹੈਗਾ ਉਹ ਇੱਕ ਇੱਕ, ਜਿੱਦਾਂ ਹੁਣ ਆਪਾਂ ਪਹਿਲਾ ਉਪਰਾਲਾ ਹੈਗਾ ਕਿ ਆਹ ਕਲੋਨੀ ਕਲੀਨ ਹੋਣੀ ਚਾਹੀਦੀ, ਫਿਰ ਅਗਲਾ ਜਿਹੜਾ ਹੈਗਾ ਉਸ ਤੋਂ ਅਗਲਾ ਡਰੱਗ ਹੌਟਸਪੌਟ, ਫਿਰ ਉਸ ਤੋਂ ਅਗਲਾ, ਫਿਰ ਉਸ ਤੋਂ ਅਗਲਾ, ਇਦਾਂ ਕਰਕੇ ਕਰਾਂਗੇ। ਆ ਵੈਰੀ ਮੱਚ ਪੋਸੀਬਲ ਹੈਗਾ ਟਾਰਗੇਟ ਅਚੀਵ ਕਰਨਾ।